ਸੀਨੀਅਰ ਅਫਸਰਾਂ ਦੇ ਹੁਕਮਾਂ ਨਾਲ ਕੇਂਦਰੀ ਜੇਲ੍ਹ ਬਠਿੰਡਾ ਦੀ ਸਰਚ ਕੀਤੀ ਗਈ ਸੀ ਔਰ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਸਰਚ ਕਰਨ ਲਈ, ਔਰ ਇੱਕ ਟੀਮ ਜਿਹੜੀ ਹੈਗੀ ਹੈ ਚੌਂਕੀ ਕੇਂਦਰੀ ਜੇਲ੍ਹ ਇੰਚਾਰਜ ਦੀ ਅਗਵਾਈ ਵਿੱਚ ਬਣਾਈ ਗਈ ਸੀ, ਜਿਹੜੇ ਕਿ ਜਦੋਂ ਬਲਾਕ ਨੰਬਰ 5 ਦੀ ਬੈਰਕ ਨੰਬਰ 1 ਵਿੱਚੋਂ ਜਿਹੜੇ ਚੈਕਿੰਗ ਕਰਕੇ ਜਦੋਂ ਬਾਹਰ ਆ ਰਹੇ ਸੀ ਤਾਂ ਕੰਧ ਵਾਲੀ ਸਾਈਡ ਤੋਂ ਉਹਨਾਂ ਨੂੰ ਇੱਕ ਡੱਬੀ ਪਲਾਸਟਿਕ ਜਿਹੜੀ ਬਰਾਮਦ ਹੋਈ, ਜਿਸ ਨੂੰ ਜਦੋਂ ਚੈੱਕ ਕਰਕੇ ਦੇਖਿਆ ਗਿਆ ਤਾਂ ਉਸ ਵਿੱਚ ਹੈਰੋਇਨ ਸੀ, ਜਿਸ ਤੇ ਅਸੀਂ ਤੁਰੰਤ ਹੀ ਜਿਹੜੇ ਇੱਕ FIR ਥਾਣਾ ਕੈਂਟ ਵਿੱਚ FIR number 4 ਦਰਜ ਰਜਿਸਟਰ ਕਰ ਲਈ ਹੈ ਤੇ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ।
ਕਿੰਨੀ ਕੁਆਂਟੀਟੀਜ਼ ਤੇ ਕਿੰਨੇ ਬੰਦੇ ਤੇ FIR ਹੋਈ ਹੈ?
ਇਹ ਅਨਨੋਨ ਤੇ FIR ਹੈ ਜੀ, ਕੁਆਂਟੀਟੀ ਹੈਗੀ ਹੈ ਸਮੇਤ ਡੱਬੀ ਪਲਾਸਟਿਕ 20 ਗ੍ਰਾਮ ਹੈ। ਸੀਨੀਅਰ ਅਫਸਰਾਂ ਦੇ ਹੁਕਮਾਂ ਨਾਲ ਕੇਂਦਰੀ ਜੇਲ੍ਹ ਬਠਿੰਡਾ ਦੀ ਸਰਚ ਕੀਤੀ ਗਈ ਸੀ ਔਰ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਸਰਚ ਕਰਨ ਲਈ, ਔਰ ਇੱਕ ਟੀਮ ਜਿਹੜੀ ਹੈਗੀ ਹੈ ਚੌਂਕੀ ਕੇਂਦਰੀ ਜੇਲ੍ਹ ਇੰਚਾਰਜ ਦੀ ਅਗਵਾਈ ਵਿੱਚ ਬਣਾਈ ਗਈ ਸੀ, ਜਿਹੜੇ ਕਿ ਜਦੋਂ ਬਲਾਕ ਨੰਬਰ 5 ਦੀ ਬੈਰਕ ਨੰਬਰ 1 ਵਿੱਚੋਂ ਜਿਹੜੇ ਚੈਕਿੰਗ ਕਰਕੇ ਜਦੋਂ ਬਾਹਰ ਆ ਰਹੇ ਸੀ ਤਾਂ ਕੰਧ ਵਾਲੀ ਸਾਈਡ ਤੋਂ ਉਹਨਾਂ ਨੂੰ ਇੱਕ ਡੱਬੀ ਪਲਾਸਟਿਕ ਜਿਹੜੀ ਬਰਾਮਦ ਹੋਈ, ਜਿਸ ਨੂੰ ਜਦੋਂ ਚੈੱਕ ਕਰਕੇ ਦੇਖਿਆ ਗਿਆ ਤਾਂ ਉਸ ਵਿੱਚ ਹੈਰੋਇਨ ਸੀ, ਜਿਸ ਤੇ ਅਸੀਂ ਤੁਰੰਤ ਹੀ ਜਿਹੜੇ ਇੱਕ FIR ਥਾਣਾ ਕੈਂਟ ਵਿੱਚ FIR number 4 ਦਰਜ ਰਜਿਸਟਰ ਕਰ ਲਈ ਹੈ ਤੇ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ।
ਕਿੰਨੀ ਕੁਆਂਟੀਟੀਜ਼ ਤੇ ਕਿੰਨੇ ਬੰਦੇ ਤੇ FIR ਹੋਈ ਹੈ?
ਇਹ ਅਨਨੋਨ ਤੇ FIR ਹੈ ਜੀ, ਕੁਆਂਟੀਟੀ ਹੈਗੀ ਹੈ ਸਮੇਤ ਡੱਬੀ ਪਲਾਸਟਿਕ 20 ਗ੍ਰਾਮ ਹੈ। ਸੀਨੀਅਰ ਅਫਸਰਾਂ ਦੇ ਹੁਕਮਾਂ ਨਾਲ ਕੇਂਦਰੀ ਜੇਲ੍ਹ ਬਠਿੰਡਾ ਦੀ ਸਰਚ ਕੀਤੀ ਗਈ ਸੀ ਔਰ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਸਰਚ ਕਰਨ ਲਈ, ਔਰ ਇੱਕ ਟੀਮ ਜਿਹੜੀ ਹੈਗੀ ਹੈ ਚੌਂਕੀ ਕੇਂਦਰੀ ਜੇਲ੍ਹ ਇੰਚਾਰਜ ਦੀ ਅਗਵਾਈ ਵਿੱਚ ਬਣਾਈ ਗਈ ਸੀ, ਜਿਹੜੇ ਕਿ ਜਦੋਂ ਬਲਾਕ ਨੰਬਰ 5 ਦੀ ਬੈਰਕ ਨੰਬਰ 1 ਵਿੱਚੋਂ ਜਿਹੜੇ ਚੈਕਿੰਗ ਕਰਕੇ ਜਦੋਂ ਬਾਹਰ ਆ ਰਹੇ ਸੀ ਤਾਂ ਕੰਧ ਵਾਲੀ ਸਾਈਡ ਤੋਂ ਉਹਨਾਂ ਨੂੰ ਇੱਕ ਡੱਬੀ ਪਲਾਸਟਿਕ ਜਿਹੜੀ ਬਰਾਮਦ ਹੋਈ, ਜਿਸ ਨੂੰ ਜਦੋਂ ਚੈੱਕ ਕਰਕੇ ਦੇਖਿਆ ਗਿਆ ਤਾਂ ਉਸ ਵਿੱਚ ਹੈਰੋਇਨ ਸੀ, ਜਿਸ ਤੇ ਅਸੀਂ ਤੁਰੰਤ ਹੀ ਜਿਹੜੇ ਇੱਕ FIR ਥਾਣਾ ਕੈਂਟ ਵਿੱਚ FIR number 4 ਦਰਜ ਰਜਿਸਟਰ ਕਰ ਲਈ ਹੈ ਤੇ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ।
ਕਿੰਨੀ ਕੁਆਂਟੀਟੀਜ਼ ਤੇ ਕਿੰਨੇ ਬੰਦੇ ਤੇ FIR ਹੋਈ ਹੈ?
ਇਹ ਅਨਨੋਨ ਤੇ FIR ਹੈ ਜੀ, ਕੁਆਂਟੀਟੀ ਹੈਗੀ ਹੈ ਸਮੇਤ ਡੱਬੀ ਪਲਾਸਟਿਕ 20 ਗ੍ਰਾਮ ਹੈ।